ਸਤਿ ਸ੍ਰੀ ਅਕਾਲ ਬਈ ਸਾਰਿਆਂ ਨੂੰ, ਕੀ ਹਾਲ ਚਾਲ ਨੇ ਮਿੱਤਰੋ? ਠੀਕ ਠਾਕ ਹੋ? ਜਾਨਵਰ ਸੈੱਟ ਆ ਸਾਰਿਆਂ ਦੇ? ਆਜੋ ਵੀ ਫਿਰ ਛੱਡੀਏ ਜਾਨਵਰ। ਖੋਲ ਦੇ ਖੁੱਡੇ ਸਾਰੇ। ਰਹਿਮਤ ਤੂੰ ਵੀ ਖੋਲ ਦੇ, ਖੋਲ ਦੋ। ਆਜੋ ਵੀ ਸਾਰੇ, ਆਜੋ ਆਜੋ ਆਜੋ, ਭੱਜਿਓ ਭੱਜਿਓ ਭੱਜਿਓ, ਸ਼ਾਬਾਸ਼, ਆਜੋ ਆਜੋ ਆਜੋ। ਆ ਬਣਵਾ ਲਿਆਂਦਾ ਬਈ ਆਪਾਂ ਫੀਡਰ ਸਾਰੇ ਜਾਨਵਰਾਂ ਵਾਸਤੇ। ਇੱਥੇ ਦਾਣੇ ਵੇਸਟ ਨਹੀਂ ਹੁੰਦੇ, ਸਾਰੇ ਇਹਦੇ ਵਿੱਚ ਖਾ ਲੈਂਦੇ ਨੇ। ਇੱਕ ਉਤਲਾ ਖੁੱਡਾ ਖੋਲ ਦੋ, ਆ ਵੀ ਆਜੂ। ਆ ਬੱਚਾ ਕੱਲਾ ਰਹਿੰਦਾ ਬਈ, ਇਹ ਬੱਚਾ ਇਨਕਿਊਬੇਟਰ ਵਾਲੇ ਬੱਚਿਆਂ ਚੋਂ ਆ ਤੇ ਇਹਦੇ ਨਾਲ ਮੁਰਗਾ ਬੰਦ ਕਰਤਾ ਸੀਗਾ, ਨਾਲੇ ਇਹਦਾ ਜੀ ਲੱਗਿਆ ਰਿਹਾ। ਮਿੱਤਰੋ ਆਪਣੀ ਮੁਰਗੀ ਨੇ ਸੇਵਾ ਮੰਗ ਲਈ ਬਈ, ਕਾਲੀ ਮੁਰਗੀ ਆ ਅਸੀਲ ਆਪਣੀ, ਇੱਧਰ ਬੈਠੀ ਆ। ਕਿੱਧਰ ਗਈ ਓਏ? ਹੈਂ, ਇਹ ਉੱਠ ਕਿਵੇਂ ਗਈ ਹੁਣ? ਜਦ ਇਹਨੂੰ ਭੁੱਖ ਲੱਗੀ ਹੋਣੀ ਹਨਾ, ਖਾਣਾ ਪੀਣਾ ਹੋਣਾ, ਕੱਲ ਦੀ ਅੰਦਰ ਬੈਠੀ ਸੀ। ਤਾਂ ਬਈ ਆਹ ਮੁਰਗੀ ਨੇ ਸੇਵਾ ਮੰਗ ਲਈ ਕਾਲੀ ਨੇ। ਆਹ ਜਾਲ ਦੇ ਅੰਦਰ ਛੱਡਤੀਆਂ ਆਪਾਂ ਬੱਕਰੀਆਂ ਇੱਕ ਵਾਰੀ। ਤਾਂ ਬਈ ਜਦੋਂ ਤੱਕ ਦੂਜੇ ਜਾਨਵਰ ਨਹੀਂ ਛੱਡਦੇ ਉਦੋਂ ਤੱਕ ਆਹ ਦੋਨੇ ਬੱਕਰੀਆਂ ਛੱਡਤੀਆਂ ਬਈ ਇਹਦੇ ਅੰਦਰ, ਤਾਂ ਇੱਥੇ ਖੁੱਲੀਆਂ ਫਿਰਦੀਆਂ ਰਹਿੰਦੀਆਂ ਨੇ ਦਿਨ ਰਾਤ, ਕਿਉਂਕਿ ਹੁਣ ਮੌਸਮ ਠੀਕ ਆ ਬਈ, ਨਾ ਗਰਮੀ ਆ ਨਾ ਠੰਡ ਆ, ਠੀਕ ਆ ਮੌਸਮ, ਤਾਂ ਵਧੀਆ ਇੱਥੇ ਦੋਨੇ ਫਿਰਦੀਆਂ ਰਹਿੰਦੀਆਂ ਨੇ ਆਤਰੋ ਤੇ ਚਾਤਰੋ। ਬਾਕੀ ਬਈ ਇਹਨਾਂ ਦੀ ਖੁਰਲੀ ਤੇ ਲਵਾਤੀਆਂ ਪੈਪਾਂ ਤਾਂ ਕਿ ਇਹ ਵਿੱਚ ਨਾ ਵੜਨ। ਪਹਿਲਾਂ ਇਹ ਵਿੱਚ ਵੜ ਜਾਂਦੀਆਂ ਸੀ, ਹੁਣ ਕੰਮ ਸੈੱਟ ਆ, ਹੁਣ ਵਿੱਚ ਨਹੀਂ ਜਾਂਦੀਆਂ। ਕਿਉਂ ਵੀ? ਚਲੋ ਵੀ ਸਾਈਡ ਤੇ ਹੋ ਜਾਓ, ਕਰ ਦੇ ਬੰਦ। ਆ ਜਾਓ ਵੀ ਚੱਲੀਏ ਅੱਗੇ। ਇੱਧਰ ਦੇਖੋ ਬਈ, ਟਰਕੀਆਂ ਨੂੰ ਦੇਤਾ ਆਪਾਂ ਆਹ ਪਿੰਜਰਾ, ਕਿਉਂਕਿ ਇਹ ਤਿੰਨ ਨੇ, ਇਹਨਾਂ ਨੂੰ ਤਿੰਨਾਂ ਨੂੰ ਬਹੁਤ ਆਇਆ ਆਹ ਪਿੰਜਰਾ। ਤੇ ਬਈ ਜਿਹੜਾ ਵੱਡਾ ਪਿੰਜਰਾ ਸੀ ਆਹ ਦੇਤਾ ਆਪਾਂ ਅਸੀਲ ਮੁਰਗੇ ਮੁਰਗੀਆਂ ਨੂੰ, ਕਿਉਂਕਿ ਇਹ ਚਾਰ ਪੰਜ ਨੇ ਤਾਂ ਕਰਕੇ। ਤਾਂ ਛੱਡ ਬਈ ਟਰਕੀ ਟੁਰਕੀ ਛੱਡ ਦੋ, ਨਾਲੇ ਆਹ ਛੱਡ ਦੋ ਮੁਰਗੇ, ਖੋਲ ਦੇ। ਰਹਿਮਤ ਤੂੰ ਆਹ ਛੱਡ ਦੇ। ਆ ਜਾਓ ਵੀ, ਆ ਆ ਆ ਖੋਲ ਦੇ ਗੇਟ। ਲਓ ਜੀ ਟਰਕੀ ਆ ਗਏ ਬਾਹਰ, ਆ ਵੀ ਛੱਡ ਦੇ। ਚਲੋ ਵੀ ਚਲੋ ਚਲੋ ਚਲੋ, ਸ਼ਾਬਾਸ਼। ਉਹਨਾਂ ਦਾ ਵੀ ਖੋਲ ਦੇ ਬੈਂਟਮਾਂ ਦਾ। ਲਓ ਜੀ ਆ ਆ ਗਏ ਬਾਹਰ ਤਿੰਨੇ ਬੈਂਟਮ। ਖੁੱਲੇ ਨਹੀਂ, ਇੱਧਰ ਹੋ, ਸਾਈਡ ਤੇ ਹੋ ਜਾ, ਖੋਲ ਦੇ ਕੀਰਤ। ਆ ਜਾਓ ਵੀ ਭੱਜ ਕੇ ਭੱਜ ਕੇ ਭੱਜ ਕੇ, ਸ਼ਾਬਾਸ਼, ਵੈਰੀ ਗੁੱਡ ਵੈਰੀ ਗੁੱਡ। ਖੋਲ ਦੇ ਖੋਲ ਦੇ, ਬਸ ਹੋਰ ਖੋਲ ਦੇ। ਆ ਜਾਓ ਵੀ, ਭੱਜਿਓ। ਆ ਲਿਆਂਦਾ ਬਈ ਆਪਾਂ ਘਾਹ, ਇਹ ਸੁੱਟਦੇ ਨੇ ਅੰਦਰ ਇਹਨਾਂ ਦੇ ਬਰੀਡਿੰਗ ਲਈ, ਤਾਂ ਕਿ ਸਾਰੇ ਚਿੜੀਆਂ ਤੋਤੇ ਇਹਨੂੰ ਚੁੱਗ ਕੇ ਆਪਦੇ ਘਰਾਂ 'ਚ ਲੈ ਜਾਣ। ਲੋ ਬਈ ਚੁਗ ਲਏ ਇੱਥੋਂ ਸਾਰੇ। ਚਲੋ ਵੀ ਕਰੀਏ ਬੰਦ। ਰਹਿਮਤ ਲੈ ਆ, ਉਧਰ ਲੈ ਜਾ ਬਾਂਦਰੀ ਜੀ, ਲੈ ਆਹ ਕੀ ਕਰੀ ਜਾਂਦੀ ਆ ਕਾਮਣੀ ਜੀ, ਪਰਾਂ ਛੱਡ ਦੇ ਇਹਨੂੰ। ਮਿੱਤਰੋ ਇਧਰੋਂ ਪੱਟਤੀਆਂ ਆਪਾਂ ਸਾਰੀਆਂ ਸਬਜ਼ੀਆਂ ਬਈ, ਥਾਂ ਵਿਹਲਾ ਹੋ ਗਿਆ ਦੇਖੋ ਸਾਰਾ ਬਈ, ਕੱਲੇ ਬੂਟੇ ਰਹਿ ਗਏ ਫਰੂਟਾਂ ਦੇ, ਬਾਕੀ ਸਾਰਾ ਕੁਝ ਪੱਟਤਾ ਬਈ। ਕੀਰਤਾ ਟਰਕੀ ਬੜੇ ਫਿਰਦੇ ਨੇ, ਸਾਰੇ ਖਾ ਜਾਣਗੇ, ਕੱਢਦੇ ਬਾਹਰ ਇਹਨਾਂ ਨੂੰ। ਤਾਂ ਹੁਣ ਆਪਾਂ ਇਹਦੇ ਵਿੱਚ ਕੀ ਕਰਾਂਗੇ ਬਈ, ਆਹ ਜਗ੍ਹਾ ਵੀ ਲੈ ਲਾਂਗੇ ਵਿੱਚ, ਤੇ ਜਿੱਥੇ ਕੀਰਤ ਖੜਾ ਇੱਥੋਂ ਤੱਕ ਆਹ ਜਗ੍ਹਾ ਵੀ ਵਿੱਚ ਲੈ ਲਾਂਗੇ। ਤਾਂ ਇੱਥੇ ਬਣਾਵਾਂਗੇ ਆਪਾਂ ਮਿੰਨੀ ਪੋਲਟਰੀ ਫਾਰਮ, ਇਹਦੇ ਅੰਦਰ ਛੱਡਾਂਗੇ ਆਪਾਂ ਮੁਰਗੀਆਂ ਬਈ ਲਿਆ ਕੇ ਸਾਰੀਆਂ ਜਿਹੜੀਆਂ ਆਪਣੇ ਘਰੇ ਨੇ ਉਹ, ਤੇ ਬਾਕੀ ਲਿਆ ਕੇ ਆਹ ਡੱਗੀ ਦੀ ਸੇਧ ਦੇ ਵਿੱਚ ਉਰੇ ਬੁਰਜੀ ਖਿੱਚ ਕੇ ਜਾਲੀ ਲਾ ਦਾਂਗੇ ਐਂ ਕਰਕੇ, ਉੱਥੋਂ ਲੈ ਕੇ ਇੱਥੇ ਤੱਕ ਬਹੁਤ ਆ ਇੰਨਾ। ਬਾਕੀ ਆਹ ਸੀ ਆਪਣੀ ਨਵੀਂ ਸੈਟਿੰਗ। ਆਜੋ ਚੱਲੀਏ, ਕਰਦੇ ਬੰਦ। ਦੋਨਾਂ ਚ ਪਾਤਾ ਪਾਣੀ। ਹਾਂ, ਕਿਹੜੀ ਗੁੱਡ ਨਿਊਜ਼ ਆਈ ਆ? ਹੈਂ, ਆ ਗਿਆ ਆ ਗਿਆ, ਦੱਸ। ਪਤਾ ਨਹੀਂ ਕਿਹੜੀ ਗੁੱਡ ਨਿਊਜ਼ ਕਹਿੰਦੀ ਆ। ਹੈਂ ਕੀ? ਅੱਛਾ, ਤਾਂ ਬਈ ਆਪਣੀ ਮੁਰਗੀ ਬਈ ਦੁਬਾਰੇ ਬਹਿ ਗਈ। ਤਾਂ ਦੇਖੋ ਬਈ ਇਹਨੇ ਸੇਵਾ ਮੰਗ ਲਈ ਹੈ ਨਾ, ਤਾਂ ਦੇਖੋ ਕਿਵੇਂ ਬੋਲਦੀ ਆ ਬਈ। ਤਾਂ ਉਦੋਂ ਇਹ ਦਾਣਾ ਪਾਣੀ ਆਪਦਾ ਖਾਣ ਗਈ ਸੀਗੀ, ਤਾਂ ਆ ਕੇ ਦੁਬਾਰੇ ਬਹਿ ਗਈ। ਪੂਰੀ ਵਧੀਆ ਸੇਵਾ ਮੰਗ ਲਈ ਬਈ। ਤੇ ਆਹ ਮੁਰਗੀ ਬਈ ਬਹੁਤ ਵਧੀਆ ਬੱਚੇ ਕੱਢਦੀ ਹੈਗੀ। ਤਾਂ ਆਪਾਂ ਇਹਦੇ ਥੱਲੇ ਆਂਡੇ ਜ਼ਰੂਰ ਰੱਖਾਂਗੇ ਬਈ। ਪਹਿਲਾਂ ਜਿਹੜੀਆਂ ਮੁਰਗੀਆਂ ਨੇ ਸੇਵਾ ਮੰਗੀ ਸੀ, ਪੰਜ ਸੱਤ ਮੁਰਗੀਆਂ ਨੇ, ਉਹ ਸਾਰੀਆਂ ਆਪਾਂ ਠਾਤੀਆਂ ਸੀ, ਕਿਉਂਕਿ ਬਈ ਉਦੋਂ ਗਰਮੀ ਵਾਲੀ ਸੀ, ਆਂਡੇ ਖਰਾਬ ਹੋ ਜਾਂਦੇ ਸੀ ਤੇ ਨਾਲੇ ਜਾਨਵਰ ਵੀ ਤੰਗ ਹੁੰਦਾ ਸੀ। ਤਾਂ ਹੁਣ ਮੌਸਮ ਜਮਾ ਠੀਕ ਆ, ਇਹਨੂੰ ਆਪਾਂ ਪੱਕਾ ਸੇਵਾ ਬਿਠਾਵਾਂਗੇ ਹੰਡਰਡ ਪਰਸੈਂਟ। ਚਲੋ ਵੀ ਚਲੋ ਚਲੋ, ਭੱਜੋ ਭੱਜੋ ਭੱਜੋ। ਉਹ ਤੂੰ ਕਿੱਧਰ ਆਨਾ ਕੱਲਾ? ਖੜ ਜਾ ਫਿਰ, ਚੱਲ ਉਧਰ। ਦੇਖ ਕਿੱਡੇ ਸ਼ਰਾਰਤੀ ਨੇ ਯਾਰ, ਹੈਂ। ਚੱਲ ਚੱਲ ਚੱਲ, ਭੱਜ ਜਾ।
ਛੋਟੇ ਬੱਚੇ ਬਾਹਲੇ ਸ਼ਰਾਰਤੀ ਹੁੰਦੇ ਨੇ।
ਹਾਂ, ਛੋਟੇ ਬੱਚੇ ਬਾਹਲੇ ਸ਼ਰਾਰਤੀ ਹੁੰਦੇ ਆ, ਸਹੀ ਗੱਲ ਕਹੀ ਕੀਰਤ ਨੇ। ਭੱਜੋ ਰਹਿਮਤ, ਭੱਜ ਕੇ ਛੇਤੀ, ਫਿਰ ਮੈਂ ਬੈਲਾਂ ਨੂੰ ਛੱਡਦਾ ਖੁੱਲੀ। ਆ ਹੁੰਦੇ ਨੇ ਉੱਡੇ ਬੈਲਾਂ ਦੇ ਨਾਂ ਤੇ। ਆਜੋ ਵੀ ਮਿੱਤਰੋ, ਦਿਖਾਈਏ ਤੁਹਾਨੂੰ ਮੋਰ। ਇੱਧਰ ਬਾਗ ਆ ਬਈ, ਇੱਧਰ ਬੂਟੇ ਬਾਟੇ ਲਾ ਰੱਖੇ ਨੇ, ਖੁੱਲੇ ਫਿਰਦੇ ਰਹਿੰਦੇ ਨੇ, ਵਧੀਆ ਗਿੱਝੇ ਹੋਏ ਨੇ ਇੱਥੇ। ਤੇ ਆਹ ਮੋਰਨੀ ਆ ਬਈ, ਦੇਖੋ ਆਹ ਸੀ ਮੋਰਨੀ, ਤੇ ਮਗਰ ਪੈਂਦੀ ਆ ਇਹ ਕੌੜਾ। ਦੇਖੋ ਬਈ, ਹੋਣੀ ਬਈ ਇਹ ਇੱਕ ਸਾਲ ਦੀ ਹੋਊਗੀ, ਸਾਲ ਦੀ ਆ ਬਈ, ਇੱਕ ਸਾਲ ਦੀ ਆ ਇਹ। ਦੇਖੋ ਡੇਢ ਕੁ ਸਾਲ ਦੀ ਮੋਰਨੀ ਪੂਰੀ ਅਡਲਟ ਹੋ ਜਾਂਦੀ ਹੈ ਫੁੱਲ। ਆ ਆ ਗਈ ਬਈ ਦੇਖੋ।
ਮੋਰ ਵੀ ਦਿਖਾਉਂਦੇ ਆ ਬਈ ਤੁਹਾਨੂੰ, ਇੱਕ ਮੋਰ ਨਹੀਂ ਆ, ਦੋ ਮੋਰ ਨੇ। ਮੋਰ ਉਧਰ ਫਿਰਦਾਗਾ, ਉਹ ਫਿਰਦਾ ਸਾਹਮਣੇ, ਉਹ ਵੀ ਦਿਖਾਉਂਦੇ ਆ ਚੱਲ ਕੇ। ਇਹਨੂੰ ਵੀ ਉਧਰ ਹੀ ਲੈ ਚੱਲਦੇ ਆ ਮੋਰ ਕੋਲੇ ਹਨਾ, ਉਧਰ ਭੱਜਦੀ ਆ ਡਰ ਕੇ। ਆਜ਼ਾਦ ਰਹਿੰਦੇ ਨੇ ਬਈ ਜਮਾ, ਜਵਾਕਾਂ ਨਾਲ ਵੀ ਖੇਡਦੇ ਰਹਿੰਦੇ ਨੇ, ਮਗਰ ਵੀ ਪੈ ਜਾਂਦੀ ਹੈ ਜਵਾਕ ਦੇ, ਆ ਜਾਂਦੀ ਆ ਬਈ। ਮੋਰ ਕੋਲੇ ਲੈ ਕੇ ਚੱਲਦੇ ਆ ਬਈ ਤੁਹਾਨੂੰ। ਮੋਰ ਵੀ ਵੱਡਾ ਪੂਰਾ, ਇੱਧਰ ਉੱਧਰ ਹੀ ਫਿਰਦੇ ਰਹਿੰਦੇ ਨੇ ਬਈ, ਕਦੇ ਕੋਠੇ ਤੇ ਕਦੇ ਦਰਖਤਾਂ ਤੇ। ਮਗਰ ਪੈ ਜੂ ਪੁੱਤ ਤੇਰੇ। ਜਮਾ ਕੋਲੇ ਆ ਗਈ ਬਈ ਆਪਣੇ, ਆਏ ਉਧਰ ਲੈ ਕੇ ਚੱਲਦੇ ਆ ਇਹਨੂੰ। ਚੱਲ ਵੀ ਉੱਡੀ ਚੱਲ ਮੋਰਨੀ ਏ, ਚੱਲ ਚੱਲ ਭੱਜ ਭੱਜ ਉੱਡ ਜਾ। ਮੋਰ ਵੀ ਆ ਗਿਆ ਬਈ ਥੱਲੇ, ਦੇਖੋ ਵੱਡਾ ਮੋਰ ਆ, ਬਹੁਤ ਸੋਹਣਾ ਬਈ। ਤੇ ਇਹਦਾ ਨਾਮ ਆ ਕਪਤਾਨ।
ਇੱਥੇ ਮਾਰੀ ਕਰਾਂ ਮੇਰੇ ਤੋਂ। ਜਦੋਂ ਤੁਸੀਂ ਨਾ ਹੋ ਨਾ, ਫੇਰ ਤਾਂ ਗੇੜਾ ਮੈਨੂੰ
ਹੁਣ ਤਾਂ ਐ ਕਰਦਾ ਹੋਣਾ ਵੀ ਉੱਪਰ ਹੀ ਬੰਦੇ ਖੜੇ ਆ।
ਵੀ ਗੇਟ ਬੰਦ ਹੋ ਗਿਆ।
ਉਹ ਮੋਰਨੀ ਸੀ ਜਿਹੜੀ ਉੱਥੇ ਸੀ ਨਾ।
ਆ ਮੋਰ ਵੀ ਮਗਰ ਪੈ ਜਾਂਦਾ ਬਈ।
ਚੱਲ ਚੱਲ ਬਈ, ਚੱਲ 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 ਬਈ। ਡਰੀ ਜਾਂਦਾ ਹਾਂ ਤਾਂ ਹੁਣ ਹਨਾ, ਜੇ ਤੁਸੀਂ ਹੋ ਹਨਾ।
ਹੂੰ
ਹਨਾ ਉਹ ਕਹਿਣ ਡਰੀ ਜਾਂਦਾ।
ਉਹ ਚੜ ਗਿਆ, ਆ ਲੱਗ ਗਿਆ ਬਈ ਬੋਲਣ। ਦੇਖੋ ਕਿੰਨਾ ਸੋਹਣਾ ਲੱਗਦਾ ਬੋਲਦਾ। ਉਹ ਬੈਠਾ ਨਾ ਮੇਰੇ ਤੇ। ਇਧਰੋਂ ਧੁੱਪ ਪੈਂਦੀ ਆ ਬਈ। ਇੱਕ ਉਹ ਖੜਾ ਬਈ, ਉਹ ਖੜਾ ਦੇਖੋ ਵੱਡਾ ਮੋਰ, ਉਹ ਨਮੇਰੇ ਤੇ ਖੜਾਗਾ। ਤੇ ਆ ਵੀ ਚੜ ਗਈ ਨਮੇਰੇ ਤੇ। ਉਹ ਵੱਡਾ ਸਾਰਿਆਂ ਨਾਲੋਂ ਜਿਹੜਾ ਉਹ ਖੜਾ, ਇਹ ਵੱਡਾ ਹੈ। ਇਧਰੋਂ ਦੇਖੋ ਬਈ, ਬਹੁਤ ਸੋਹਣਾ ਰੰਗ ਆਉਂਦਾ ਇੱਥੋਂ ਮੋਰ ਦਾ, ਰੇਹ ਨਾਲ ਰੰਗ ਆਉਂਦਾ ਇਧਰੋਂ। ਉਧਰੋਂ ਧੁੱਪ ਪੈਂਦੀ ਸੀ।
ਇਹਨੂੰ ਬੁਲਾਵਾਂਗਾ।
ਬੁਲਾ
ਅਬ ਚੱਲੇ ਕੁੱਤੇ।
ਬਾਅਦ ਚ ਲਾ ਕੇ ਆਜੂ ਇਹ।
ਹੂੰ ਹੂੰ ਬੋਲਣ ਲੱਗ ਜੂਗਾ।
ਅੱਛਾ ਬੋਲਣ ਲੱਗ ਜੂਗਾ। ਦੇਖੀ ਤਾਂ ਬਈ ਇੱਧਰ ਫੋਨ 'ਚ ਚਲਾਈ ਆ ਆਵਾਜ਼, ਉਹ ਲੱਗ ਗਿਆ। ਸਹੀ ਗੱਲ ਆ ਯਾਰ ਹਨਾ, ਉਹਦੀ ਲੱਗ ਗਿਆ। ਦੇਖੋ ਬਈ ਬੋਲਦਾ, ਦੇਖੋ ਦੇਖੋ ਬਈ ਬੋਲਦਾ ਆ। ਬਾਈ ਨੇ ਫੋਨ 'ਚ ਚਲਾਈ ਵੀਡੀਓ ਹਨਾ ਮੋਰ ਦੀ ਬੋਲਦੇ ਦੀ, ਤੇ ਨਾਲ ਹੀ ਬੋਲਣ ਲੱਗ ਗਿਆ ਬਈ ਉਹਦੀ। ਕਿੱਧਰ ਆ ਗਿਆ? ਇੱਧਰ ਆ ਗਿਆ ਬਈ ਇੱਕ।
ਇੱਕ ਸਾਲ ਦਾ ਵੀ।
ਆ ਇੱਕ ਸਾਲ ਦਾ ਹੈ, ਇੱਕ ਆ ਫਿਰਦਾ ਬਈ ਦੇਖੋ। ਇਹ ਛੋਟਾ ਗਾ, ਜਿਹੜਾ ਦੂਜਾ ਗਾ ਹਨਾ ਉਧਰ ਬੈਠਾ ਜਿਹੜਾ, ਉਹ ਵੱਡਾ ਬਈ ਸਾਰਿਆਂ ਨਾਲੋਂ। ਇਹ ਪੈਲ ਪੂਲ ਪਾਉਂਦੇ ਆ ਬਈ ਹੁਣ?
ਹਾਂਜੀ ਬਾਈ।
ਤਾਂ ਬਈ ਪੈਲ ਵੀ ਪਾਉਂਦੇ ਆ ਬਈ। ਤੇ ਹੁਣ ਇਹ ਟਿੱਕੀ ਕੱਢਣ ਲੱਗ ਗਿਆ, ਜਿਹੜੀ ਮੋਰ ਦੇ ਫੰਗਾਂ ਦੇ ਵਿਚਾਲੇ ਗੋਲ ਹੁੰਦੀ ਹੈ ਹਨਾ ਟਿੱਕੀ, ਉਹ ਕੱਢਣ ਲੱਗ ਗਿਆ ਬਈ ਹੁਣ ਇਹ। ਤਾਂ ਹੁਣ ਇਹਦਾ ਪੂੰਝਾ ਵੱਡਾ ਹੋਈ ਚੱਲੂਗਾ। ਆ ਲੱਗ ਗਿਆ ਬੋਲਣ। ਇੱਧਰ ਫੋਨ 'ਚ ਚਲਾਤੀ ਆਵਾਜ਼, ਦੇਖੋ ਦੇਖੋ ਬਈ, ਆਹ ਚਲਾ ਰੱਖੀ ਆ ਫੋਨ 'ਚ ਤੇ ਨਾਲ ਹੀ ਜਮਾ ਪਿੱਛੇ ਉਵੇਂ ਹੀ ਬੋਲਦਾ ਬਈ। ਤਾਂ ਆਜੋ ਬਈ ਮਿੱਤਰੋ, ਫਿਰ ਪਾ ਲਏ ਆਪਾਂ ਚਾਲੇ, ਤੇ ਕਮੈਂਟ ਕਰਕੇ ਜਰੂਰ ਦੱਸਿਓ ਬਈ ਕਿਵੇਂ ਲੱਗੇ ਮੋਰ। ਬਾਕੀ ਮਿਲਾਂਗੇ ਬਈ ਨਵੀਂ ਵੀਡੀਓ 'ਚ ਨਵੇਂ ਜਿਹੇ ਟੌਪਿਕ ਤੇ। ਰੱਬ ਰਾਖਾ, ਸਤਿ ਸ੍ਰੀ ਅਕਾਲ ਬਈ ਸਾਰਿਆਂ ਨੂੰ।